ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦਾ ਜਿਹੜਾ vlog ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਸ vlog ਦੇ ਵਿੱਚ ਆਪਾਂ ਗਏ ਸੀਗੇ ਅੰਮ੍ਰਿਤਸਰ ਤੇ ਇਹ vlog ਸਾਰਾ ਤੁਹਾਨੂੰ ਉੱਥੋਂ ਦਾ ਵੇਖਣ ਨੂੰ ਮਿਲੂਗਾ, ਕਿਉਂਕਿ ਕੱਲ vlog ਜਿਹੜਾ ਸਟਾਰਟ ਕਰਨ ਦਾ ਬਿਲਕੁਲ ਟਾਈਮ ਨਹੀਂ ਲੱਗਾ। ਬਸ ਜਲਦੀ ਜਲਦੀ ਆਪਾਂ ਹੋਏ ਰੈਡੀ ਤੇ ਫਿਰ ਆਪਾਂ ਘਰੋਂ ਨਿਕਲੇ। ਅਚਾਨਕ ਹੀ ਪਲਾਨ ਬਣਾਇਆ ਤੇ ਆਪਾਂ ਉਧਰ ਨੂੰ ਚੱਲ ਪਏ ਤੇ ਇਸ ਕਰਕੇ ਮੈਂ ਤੁਹਾਨੂੰ ਇਹ vlog ਜਿਹੜਾ ਵਾ ਆਪਾਂ ਉਹਦੀ ਜਿਹੜੀ ਆ ਉਹ ਸਟਾਰਟਿੰਗ ਨਹੀਂ ਕਰ ਪਾਏ। ਤੇ ਮੈਂ ਚਲੋ, ਮੈਂ ਕਿਹਾ ਹੁਣ ਜਦੋਂ ਆਪਾਂ vlog ਐਡਿਟ ਕਰ ਰਹੇ ਸੀਗੇ ਤੇ ਮੈਂ ਕਿਹਾ ਚਲੋ ਤੁਹਾਨੂੰ ਦੱਸ ਦਈਏ ਕਿ ਆਪਾਂ ਇਹ vlog ਦੇ ਵਿੱਚ ਆਪਾਂ ਕੀ ਕਰਨ ਲੱਗੇ ਹਾਂ ਤੇ ਕਿੱਧਰ ਨੂੰ ਜਾਣ ਲੱਗੇ ਹਾਂ। ਤੇ ਇਹ ਅਚਾਨਕ ਹੀ ਸਾਡਾ ਪਲਾਨ ਬਣਿਆ। ਅੰਮ੍ਰਿਤਸਰ ਨਾ ਹੈਗਾ ਸੀਗਾ ਖਾਲਸਾ ਕਾਲਜ ਦੇ ਵਿੱਚ ਬੁੱਕ ਫੇਅਰ ਮੇਲਾ ਲੱਗਾ ਸੀਗਾ ਤੇ ਅਸੀਂ ਅਚਾਨਕ ਹੀ ਪਲਾਨ ਬਣਾਇਆ ਕਿ ਚਲੋ ਦੇਖ ਕੇ ਆਉਂਦੇ ਹਾਂ ਕਿਵੇਂ ਦਾ ਵਾ, ਕੀ ਹੈ ਨਾ, ਕੀ ਕੀ ਉੱਥੇ ਕੀ ਕੀ ਲੱਗਾ, ਕਿਵੇਂ ਦਾ ਮਾਹੌਲ ਆ। ਤੇ ਨਾਲੇ ਵੀ ਕਦੀ ਆਪਾਂ ਅੰਮ੍ਰਿਤਸਰ ਖਾਲਸਾ ਕਾਲਜ ਗਏ ਵੀ ਨਹੀਂ ਸੀਗੇ ਤੇ ਕੱਲ ਫਸਟ ਟਾਈਮ ਗਏ ਤੇ ਬਹੁਤ ਵਧੀਆ ਲੱਗਾ। ਤੇ ਵੈਸੇ ਨਾਰਮਲੀ ਉੱਥੇ ਉਹੀ ਉਹਨਾਂ ਲਈ ਜ਼ਿਆਦਾ ਵਧੀਆ ਸੀਗਾ ਜਿਹੜੇ ਕਿ ਉੱਥੋਂ ਦੇ ਸਟੂਡੈਂਟ ਸੀਗੇ ਤੇ ਉਹਨਾਂ ਲਈ ਸਿੱਖਣ ਯੋਗ ਉਹਨਾਂ ਦੇ ਹੈ ਨਾ, ਤੇ ਉਹਨਾਂ ਦੇ ਖਰੀਦਣ ਯੋਗ ਉੱਥੇ ਬਹੁਤ ਵਧੀਆ ਵਧੀਆ ਬੁੱਕਸ ਸੀਗੀਆਂ, ਬਹੁਤ ਵਧੀਆ ਵਧੀਆ ਰਾਈਟਰਸ ਦੀਆਂ। ਬਟ ਇਹ ਸੀਗਾ ਕਿ ਆਪਾਂ ਉੱਥੋਂ ਕੁਛ ਚਲੋ ਨਹੀਂ ਬਾਏ ਤੇ ਕੁਛ ਨਹੀਂ ਕੀਤਾ, ਬਟ ਇਹ ਕਿ ਵੇਖ ਕੇ ਆਏ, ਘੁੰਮੇ ਫਿਰੇ ਤੇ ਵਧੀਆ ਹੈ ਨਾ ਇੱਕ ਮਾਹੌਲ ਜਿਹਾ ਲੱਗਾ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਕੰਟੀਨਿਊ, ਐਂਡ ਤੱਕ ਜ਼ਰੂਰ ਵੇਖਿਓ। ਉਸ ਤੋਂ ਬਾਅਦ ਆਪਾਂ ਕਿੱਥੇ ਕਿੱਥੇ ਗਏ ਹੋਰ ਵੀ, ਤੇ vlog ਦੇ ਵਿੱਚ ਬਣੇ ਰਹੋ ਐਂਡ ਤੱਕ।
Bluetooth mode. Here.
ਮਾਰਨਾ ਫੜ ਕੇ ਨਾ ਮਾਰਨਾ ਉਹਦੇ ਤੇ।
ਕਾਲੀ। ਤੇ ਰਿਕਸ਼ਾ ਵੀ ਇੱਥੋਂ ਆਣ ਕੇ ਮਿਲਣਾ। ਆਹੋ। ਛੋਟੀ।
ਇਹ ਹੁੰਦਾ ਜੀ ਪੋਣਾ ਵੱਡਾ ਸਾਡਾ 20 ਰੁਪਏ ਦਾ ਸਿੰਗਲ ਹੈ ਤੇ ਤਿੰਨ ਲੈਣੇ 50 ਦੇ, 100 ਦੇ 6 ਬੰਨੇ ਜੇ। ਛੋਟੇ ਟਿਫਨਾਂ ਵਾਲੇ 50 ਦੇ ਪੰਜ। ਉਹ ਟਿਫਨ ਸਾਈਜ਼ ਹੁੰਦਾ ਜੀ ਇਹ ਵਾਲਾ। ਉਹ ਟਿਫਨ 'ਚ ਜਿੱਦਾਂ ਲੱਗਣਾ ਉਹੀ ਆ ਨਾ, ਸਪੈਸ਼ਲ ਸਾਈਜ਼ ਆ, ਗਾਹਕ ਮੰਗਦਾ ਬੜਾ।
ਅੰਦਰ ਨਹੀਂ ਹੁਣ ਵੀਡੀਓ ਬਣਾਉਣ ਦਿੰਦੇ ਆ।
2 ਮਿੰਟ ਦੀ ਇੱਥੇ ਬਣਾ ਕੇ 2 ਮਿੰਟ ਦੀ ਤੇ ਆਪਾਂ ਆਏ ਦਰਬਾਰ ਸਾਹਿਬ।
ਨਹੀਂ, ਅਸੀਂ ਨਹੀਂ ਆਏ।
ਵਾਸਤੇ। ਤੇ ਹੁਣ
अंदर जा सकते हैं, जाते हैं, पर अभी रास्ता कहाँ है?
ਲੋ ਗਾਇਸ, ਆਪਾਂ ਆ ਗਏ ਹਾਂ ਘਰੇ ਤੇ ਅੱਜ ਕੀ ਆਂਦੇ ਹੁੰਦੇ ਆ, ਖਾਇਆ ਪੀਆ ਕੁਛ ਨਹੀਂ ਤੇ ਹਨਾ ਪ੍ਰਭ? ਤੇ ਪ੍ਰਭ ਜਾ, ਜਾ ਪ੍ਰਭ, ਉਹ ਲੈ ਆ, ਚਾਟ ਲਿਆ ਕੇ ਖਵਾ ਦੇ ਨਾਨੀ ਨੂੰ। ਖਵਾ ਦੇ। ਵੇਲਾ ਐਡਾ ਗੰਦਾ ਹੀ ਨਾ ਕਿਤੇ, ਪੈਸਾ ਖਰਚਣ ਵਾਰੀ ਤੇ ਰੋਈ ਜਾਂਦਾ ਹੀ ਕਿਤੇ। ਜਾ ਚਾਟ ਲਿਆ ਕੇ ਖਵਾ ਦੇ ਨਾਨੀ ਨੂੰ। ਹੈਂ? ਹਾਂ, ਉੱਥੋਂ ਲੈ ਲਾ।
100 ਹੈਗਾ ਤਾਂ ਨਹੀਂ, ਇਹਦੇ ਤੋਂ ਵਾਧੂ ਆਈ, ਇਹ ਬੜੇ ਖਰਚਦੀ ਹੋਊ। ਉਹ ਤੋਂ ਲੈ ਆਵੇ, ਮੈਂ ਤਾਂ ਫਿਰ 500 ਦਾ ਵਾ, ਉੱਥੋਂ ਲੈ ਕੇ ਜਾ 100 ਦਾ ਨਾ।
ਹੋ ਗਏ ਹੁਣ, ਹੌਸਲਾ ਵੀ ਕਰੋ।
ਆਹੋ, ਚਾਟ ਲਿਆ ਕੇ ਖਵਾਓ। ਵਿਚਾਰੀ ਕਦੋਂ ਦੀ ਆਂਦੀ ਆਂਦੀ ਮੈਂ ਰਹਿਣਾ ਤਾਂ ਮੈਨੂੰ ਇਹ ਗੋਲ ਗੱਪੇ ਖਵਾਓਗੇ। ਉਹ ਮੈਨੂੰ ਰਾਹ ਚੋਂ ਕਹਿ ਕੇ ਆਈ ਸੀ ਤਾਂ ਹੋਰ ਤੇ ਤੂੰ ਉਹਨੂੰ ਖਵਾਏ ਨਹੀਂ ਗੋਲ ਗੱਪੇ ਲਿਆ ਕੇ।
ਉਹ ਨਹੀਂ ਗੱਲ ਹੁੰਦੀ।
ਹਾਂ, ਉੱਥੋਂ ਹੀ ਖਵਾ ਕੇ ਲਿਆਉਂਦਾ।
ਗੱਲ ਉਹ ਹੀ ਹੁੰਦੀ।
ਹਾਂ, ਤੇ ਅੱਜ ਸਵੇਰ ਦਾ ਸਾਡਾ ਕੰਬਲ ਵੀ ਉੱਥੇ ਹੀ ਪਿਆ ਤੇ ਸਨੋਈ ਸਾਡੀ ਘਰੇ ਰਹੀ ਸੀ ਅੱਜ। ਹੈ ਸਨੋਈ, ਸਨੋਈ ਵਿਚਾਰੀ ਆਂਦੀ ਹੋਣੀ ਪਤਾ ਨਹੀਂ ਕਿੱਧਰ ਤੁਰ ਪੈਂਦੇ ਮੈਨੂੰ ਛੱਡ ਕੇ। ਤੇ ਮੰਮੀ ਆਉਂਦਿਆਂ ਮੂੰਗਫਲੀ ਵਾਲਾ ਲਿਫਾਫਾ ਖੋਲ ਲਿਆ ਵਾ ਹੈਂ। ਤੇ ਆ ਅਸੀਂ ਸੂਟ ਲੈ ਕੇ ਆਏ ਆ ਦੋ, ਕੁਛ ਨਹੀਂ ਲਿਆਂਦਾ, ਬਸ ਅਸੀਂ ਦੋ ਸੂਟ ਲਿਆਂਦੇ। ਅੰਮ੍ਰਿਤਸਰ ਐਡਾ ਵੱਡਾ ਸ਼ਹਿਰ ਘੁੰਮ ਕੇ ਆਏ, ਸਾਨੂੰ ਮਿਲਿਆ ਵਿੱਚੋਂ ਕੱਖ ਨਹੀਂ। ਉੱਥੇ ਰੱਖ ਲਿਆ ਉਹ। ਤੇਰਾ ਨਹੀਂ ਮੈਂ ਛੱਡ ਸਕਦੀ, ਭਾਵੇਂ ਜੋ ਮਰਜ਼ੀ ਹੋ ਜੇ, ਠੀਕ ਹੈ ਨਾ?
ਓਏ ਉਹ ਲੈ।
ਜਿੱਦਣ ਮੈਂ ਤੇਰਾ ਖਹਿੜਾ ਛੱਡ ਤਾ ਨਾ, ਸਮਝ ਲੱਗੀ ਤੇਰੀ ਦੁਨੀਆ ਖਤਮ। ਹਨਾ ਮੰਮੀ? ਜਾਂ ਮੈਂ ਖਤਮ ਜਾਂ ਤੇਰੀ ਦੁਨੀਆ ਖਤਮ ਕਰ ਦੂੰਗੀ ਮੈਂ। ਜਾ ਲਿਆ ਦੇ, ਜਾ ਲਿਆ।
ਕਿੰਨੀਆਂ ਪਲੇਟਾਂ ਚਾਰ?
ਪਾਪਾ ਨੂੰ ਪੁੱਛ ਖਾਣਾ ਚਾਟ ਖਾਣੀ ਜੇ?
ਕੀ? ਨਾ, ਬਿਲਕੁਲ ਨਹੀਂ।
ਪਾਪਾ ਨੇ ਤੇ ਕੱਖ ਨਹੀਂ ਖਾਣਾ ਹੁੰਦਾ ਤੇ ਇਹ ਤੇ ਐਡਾ ਬੰਦਾ ਹੀ ਨਾ, ਨਾ ਇਹਨੇ ਕੁਝ ਖਾਣਾ ਤੇ ਨਾ ਇਹਨੇ ਕੁਝ ਖਾਣ ਦੇਣਾ ਕਿਸੇ ਨੂੰ। ਜਾ ਆਪਣੇ ਲੈ ਆ ਤੂੰ। ਅਸੀਂ ਤੇ ਅੱਜ ਹਾਂ, ਤਿੰਨ ਪਲੇਟਾਂ ਲੈ ਆ।
ਤਿੰਨ ਪਲੇਟਾਂ।
ਨਾਨੂ ਨੇ ਤੇ ਪਤਾ ਨਹੀਂ ਜੀ ਕਦੋਂ ਆਉਣਾ ਨਾ।
ਚਾਬੀ ਵਿੱਚ ਹੀ ਆ।
ਹਾਂ, ਪਰ ਆਪਣੇ ਨਾਨੀ ਨੂੰ ਗੋਲ ਗੱਪੇ ਤੇ ਖਵਾਏ ਨਹੀਂ ਤੇ ਚਾਟ ਖਵਾਤੀ ਆ। ਪਰ ਉਹ ਆਂਦੀ ਸੀ ਮੈਂ ਗੋਲ ਗੱਪੇ ਖਾਣੇ ਆ। ਪ੍ਰਭ, ਉਹ ਵੀ ਸੂਜੀ ਵਾਲੇ।
ਰੋਟੀ ਖਾਣੀ।
ਕੀ ਪਤਾ ਕਿੰਨਾ ਕੁ ਜੀ ਕਰਦਾ ਹੋਊਗਾ ਸੂਜੀ ਵਾਲਾ ਸਵੇਰੇ ਸ਼ਾਮਾਂ ਨੂੰ।
ਸਵੇਰੇ ਖਵਾ ਲਿਆ।
ਉਹਨੇ ਸਵੇਰੇ ਸਵੇਰੇ ਥੋੜੀ ਆਉਣਾ, ਸ਼ਾਮਾਂ ਨੂੰ ਆਉਣਾ ਸਵੇਰੇ। ਹੈਂ, ਕੀ ਆਖਣ ਦੀ? ਰੋਟੀ ਨਹੀਂ ਖਾਣੀ? ਕਿਉਂ? ਇਹ ਬਹੁਤ ਜ਼ਿਆਦਾ ਖਾ ਲਈ ਕਿਤੇ। ਕੀ ਕਰਨ ਲੱਗੇ ਜੇ? ਉਹਦਾ ਫੋਨ ਨਹੀਂ ਲੱਗਣ ਦਿਆ, ਮੈਂ ਲਾਉਣੀ ਪ੍ਰਭ ਨੂੰ ਘਲਾਉਣੀ। ਹੁਣ ਆਪਾਂ ਇੱਕ ਸਾਈਡ ਤੇ ਬਾਅਦ ਤੇ ਕੱਪੜੇ ਧੋਣੇ ਤੇ ਮੈਂ ਲੱਗੀ ਹਾਂ ਆਟਾ ਗੁੰਨਣ ਵਾਸਤੇ। ਹੁਣ ਮੈਂ ਲੱਗੀ ਆਟਾ ਗੁੰਨਣ ਵਾਸਤੇ ਕਿਉਂਕਿ ਕਿਤੋਂ ਵੀ ਆਏ ਹੋਈਏ ਤੇ ਰੋਟੀ ਤੇ ਜਿਹੜੀ ਭਾਵੇਂ ਜਿੰਨਾ ਮਰਜ਼ੀ ਥੱਕੇ ਹੋਈਏ ਨਾ, ਰੋਟੀ ਪਾਣੀ ਬਣਾਉਣਾ ਹੀ ਪੈਂਦਾ ਵਾ। ਤੇ ਵੈਸੇ ਚਾਟ ਖਾ ਲਈ ਆ ਤੇ ਰੋਟੀ ਡੈਡੀ ਆਉਂਦਾ ਤਾਂ ਕਰਕੇ ਉਹਨਾਂ ਲਈ ਬਣਾਉਣੀ ਪੈਣੀ, ਕਿਉਂਕਿ ਡੈਡੀ ਫਿਰ ਤੁਹਾਨੂੰ ਪਤਾ ਉਹਨਾਂ ਨੇ ਆਉਣਾ ਵਾ ਗੱਡੀ ਤੋਂ, ਤੇ ਫਿਰ ਉਹ ਆਖਣ ਮੈਂ ਆਉਣ ਡਿਆ ਤੇ ਉਹਨਾਂ ਲਈ ਰੋਟੀ ਬਣਾ ਲਈਏ। ਤੇ ਸਬਜ਼ੀ ਆਪਣੀ ਬਣੀ ਹੋਈ ਆ। ਕੀ ਕਰਨੇ ਆ? ਲੈ ਆਵਾਂ ਪਾਪਾ ਦਾ ਫੋਨ? ਅੱਛਾ ਠੀਕ ਹੈ, ਗੁਜ਼ਾਰਾ ਨਹੀਂ ਹੈਗਾ। ਹੈਂ, ਫੋਨ ਲਾ ਕੇ ਪੁੱਛਾਂ ਨਾਨੂ ਨੂੰ ਕਦੋਂ ਕੁ ਆਉਣਾ?
ਉਹ ਆ ਜਾਂਦੇ ਆ।
ਮੈਂ ਫਿਰ ਉਦੋਂ ਰੋਟੀ ਇੱਕੇ ਵਾਰ ਲਾਉਣੀ ਸਟਾਰਟ ਕਰਾਂ, ਆਟਾ ਗੁੰਨ ਕੇ ਰੱਖ ਲਾਂ। ਹਾਂ, ਲੈ ਆਂਦਾ। ਹਾਂ, ਉਹ ਨਹੀਂ ਮਿਲੀ, ਉਹ ਆਂਦੀ ਨਹੀਂ ਹੈਗੀ।
ਇਹ ਉਹ ਹੀ ਆ।
ਤੇਲ ਦਿੱਤਾ, ਆਂਦੀ ਤੇਲ ਹੈਗਾ ਸੱਟ ਜੀ ਵਾਲਾ, ਉਹ ਮਲ।
ਯਾਰ ਉਹ ਵੀ ਨਿਆਣਾ ਥੱਕਿਆ ਆ, ਤੁਸੀਂ ਤੇ ਸਤਾਉਂਦੇ ਬੜਾ, ਸਤਾਉਂਦੇ ਬੜਾ ਜੇ। ਹੈਂ, ਤੁਸੀਂ ਕੀ ਕੀਤਾ? ਤੁਸੀਂ ਕੀ ਕੀਤਾ ਸਾਡੇ ਮਗਰੋਂ?
ਮਗਰੋਂ ਤੇਰੀ ਕੁੱਤੀ ਸਾਂਭੀ।
ਉਹੀ ਗੱਲ ਆ, ਇੱਕ ਸਿਰਫ ਉਹ ਲੰਮੇ ਪੈਣ ਜੀ ਮੈਂ ਥੱਕਿਆ ਵਾਂ। ਅਸੀਂ ਜਨਾਨੀਆਂ ਬਾਹਰੋਂ ਵੀ ਕੰਮ, ਬਾਹਰੋਂ ਆਈਏ ਤੇ ਥੱਕੀਆਂ ਆਈਏ ਤੇ ਘਰੇ ਆ ਕੇ ਵੀ ਕੰਮ ਕਰਨ ਲੱਗ ਪੈਂਦੀਆਂ। ਤੁਸੀਂ ਘਰੇ ਬੈਠੇ ਨਹੀਂ ਕਰ ਸਕਦੇ ਕੁਝ?
ਓਏ ਬੀਬੀ ਬੰਦਲ ਗਈ।
ਹੈਂ, ਬੀਬੀ ਬੌਂਦਲ ਗਈ ਤੇ ਲੱਗਦੇ ਕੁਝ। ਮੈਂ ਬੌਂਦਲ ਗਈ ਆ, ਬੌਂਦਲ ਗਈ ਬੰਦਾ ਵੀ ਆ ਕੋਈ ਬਾਹਰੋਂ ਥੱਕਿਆ ਆਇਆ, ਉਹਨੂੰ ਪਾਣੀ ਧਾਣੀ ਪਿਆਓ ਤੁਸੀਂ, ਤੇ ਗਾੜੀ ਆਪ ਬੈਠੇ ਆਂਦੇ ਸਾਨੂੰ ਪਾਣੀ ਧਾਣੀ ਪਿਆ ਦਿਓ।
ਨਿਆਣੇ
ਤੁਹਾਨੂੰ ਚਾਹੀਦਾ ਸੀਗਾ ਵੀ ਆਉਂਦਿਆਂ ਨੂੰ ਸਾਨੂੰ ਇੱਕ ਵਧੀਆ ਜੀ ਚਾਹ ਬਣਾ ਕੇ ਪਿਆਉਣੀ।
ਸਾਰੇ ਟੱਬਰ ਦਾ
ਹੈਂ, ਤੂੰ ਤੁਹਾਡੇ ਤੋਂ ਪਾਣੀ ਮੰਗਣ ਦਿਆ ਆ, ਉਹਨੂੰ ਨਿਆਣੇ ਨੂੰ ਕਦੀ ਇੱਧਰ ਤੇ ਕਦੀ ਉੱਧਰ। ਹੁਣ ਮੈਨੂੰ ਪਤਾ ਕੀ ਘੁਸਰ ਘੁਸਰ ਹੁੰਦਾ ਹੀ, ਮੈਂ ਸੁਣ ਲਿਆ ਇੱਥੋਂ ਤੱਕ, ਮੈਨੂੰ ਆ ਗਈ ਆਵਾਜ਼।
ਚੁੱਕ ਕੇ ਮੋਬਾਈਲ ਨੈਟ ਤੇ ਪਾ
ਇਹ ਬੜੀ ਗੰਦੀ ਆਦਤ ਇਸ ਬੰਦੇ ਮੇਰੇ ਦੀ।
ਉਧਰੋਂ ਸੁਣ ਕੇ ਨਹੀਂ ਆਏ।
ਉਹੀ ਤੇ ਗੱਲ ਆ। ਹਾਂ ਸਹੀ ਕਹਿੰਦਾ, ਸਹੀ ਮੇਰਾ ਮੁੰਡਾ ਸਹੀ ਕਹਿੰਦਾ ਵਾ। ਉਹ ਸੰਗ ਕਿੱਦਾਂ ਸੁੱਕ ਗਿਆ ਬੈਠੇ ਬੈਠੇ ਤੇ ਆ ਦੋ ਗੱਲਾਂ ਕਰਨ ਚ ਹੀ ਮੈਂ ਮੇਰਾ ਸੰਗ ਸੁੱਕ ਗਿਆ।
ਨਹੀਂ ਪਰ ਗੱਲ ਕਰ।
ਅੱਜ ਨਿਆਣੇ ਨੂੰ ਇਹਨੇ ਆਖਣਾ ਵੀ ਰੋਟੀ ਵੀ ਫੜਾ ਤੂੰ ਹੀ। ਹੁਣ ਜੇ ਨਿਆਣਾ ਕੁੜੀ ਵਾਲਾ ਸਾਰੇ ਕੰਮ ਕੁੜੀ ਵਾਲੇ ਕਰਦਾ ਵਾ ਤੇ ਹੁਣ ਉਹ ਨਿਆਣਾ ਕੀ ਕਰੇ? ਕੁੜੀ ਹੁੰਦੀ ਤੇ ਮੁੰਡਾ ਹੁੰਦਾ ਕੀ ਹੈ?
ਮੁੰਡਾ ਹੋਣ ਤੇ ਖੁਸ਼ੀ ਨਹੀਂ ਹੈਗੀ ਨਾ, ਮੁੰਡੇ ਹੋਣ ਦੀ ਤੇ ਖੁਸ਼ੀ ਨਹੀਂ ਹੈਗੀ।
ਆਹੋ ਸਹੀ ਗੱਲ ਆ, ਲੋਕਾਂ ਦੇ ਘਰ ਮੁੰਡਾ ਹੁੰਦਾ ਤੇ ਉਹਨਾਂ ਨੂੰ ਖੁਸ਼ੀ ਹੁੰਦੀ, ਸਾਡੇ ਘਰ ਮੁੰਡਾ ਵਾ ਤੇ ਆਂਦੇ ਕੁੜੀ ਹੋ ਜਾਂਦੀ, ਕੁੜੀ ਹੁੰਦੀ।
ਇਹ ਆਂਦੇ ਆ ਕੀ ਜੰਮ ਪਿਆ ਆ ਛਾੜ ਲਾ ਲੈ ਲਗਾ ਮੈਂ ਉਤੋਂ।
ਕਾਹਦੇ ਤੋਂ? ਸੋਫੇ ਤੋਂ?
ਆਹੋ।
ਵੇਖਿਓ ਮੈਂ ਤੁਹਾਨੂੰ ਵਿਖਾਉਣੀ ਅੰਦਰ ਸਾਡਾ ਕੀ ਸਿਸਟਮ ਬਣਾਇਆ ਸੀ ਸੌਣ ਵਾਲਾ। ਗੱਲ ਵੀ ਇੱਧਰ ਜਾਣਾ ਜੇ ਉਦਾਂ ਹੀ। ਅੱਜ ਮੈਨੂੰ ਲੱਗਦਾ ਆ ਡੈਡੀ ਵੀ ਲਿਫਾਫੇ 'ਚ ਕੁਛ ਲਈ ਆਉਂਦਾ ਹੀ, ਭਾਵੇਂ ਭਾਵੇਂ ਹੋਵੇ ਕੱਖ ਬਣਾ ਵਿੱਚ ਮੁੜ ਕੇ।
ਉਹ ਵੇਲੋ ਅੱਜ ਫੇਰ ਆਂਦੇ ਆਂਦੇ ਮੂੰਗਫਲੀ ਲੈ
ਬਾਅਦ ਚ ਡੈਡੀ ਵੀ ਲਿਫਾਫੇ 'ਚ ਕੁਝ ਲਈ ਆਉਂਦੇ, ਭਾਵੇਂ ਹੋਵੇ ਵਿੱਚ ਕੱਖ ਹੋਣਾ, ਲਿਫਾਫਾ ਹੀ ਆ ਹੱਥ 'ਚ।
ਭਾਵੇਂ ਕੱਖ ਨਹੀਂ ਰਹੀ ਹੁਣ ਲੈ ਆ ਪਾਪਾ ਆਂਦਾ ਫਿਰ ਮੂੰਗਫਲੀ ਲੈ
ਆ ਉਧਰ ਇੱਕ ਖੋਲ ਲਿਆ।
ਪਾਪਾ ਤੇ ਤੇਰਾ ਦਾ ਪਾਪਾ ਲਿਆ ਕੇ ਰੱਖੀ ਆ।
ਨਹੀਂ ਵੀ ਤੁਸੀਂ ਕਿਲੋ ਨਿਆਣੇ ਨੂੰ ਮੂੰਗਫਲੀ ਲਿਆ ਦੋ, ਰੋਜ਼ ਤੇ ਫਸਾਉਂਦਾ ਵਾ।
ਉਹ ਤਾਂ ਗਏ ਨਹੀਂ ਮੂੰਗਫਲੀ ਆਪਣੇ।
ਲਿਆਓ, ਫੜਾ ਦੋ ਇੱਧਰ ਆ।
ਲਿਆ ਪੈਸੇ ਫੜਾ, ਹੁਣੇ ਲੈ ਆਉਂਦਾ।
ਹਾਂ।
ਐਡੀ ਗੱਲ ਕੀਤੀ, ਰੋਜ਼ ਤੂੰ ਮਿਹਣੇ ਲੈਣਾ।
ਧੰਨਵਾਦ ਜੀ।
ਨਹੀਂ, ਲਿਆਂਦੀ ਅਸੀਂ ਵਾਧੂ ਲਿਆਂਦੀ ਆ।
ਹਾਂ, ਨਹੀਂ ਨਹੀਂ, ਤੂੰ ਦੇ ਪੈਸੇ, ਹੁਣੇ ਲੈ ਕੇ ਆਵੇ।
ਲਿਆਂਦੀ ਉਹਨੇ। ਇੱਧਰ ਵੇਖ ਲੈ ਆ, ਉਧਰ ਵੀ ਵੇਖ, ਉਧਰ ਵੇਖ ਆ, ਦੋਵਾਂ ਜਣਿਆਂ ਨੂੰ ਤਾਂ ਉਹਨੂੰ ਚਾਹ ਵਾ ਵਿਚਾਰੀ ਨੂੰ।
ਅਗਲੇ ਦਾ ਗੁੱਸਾ ਠੰਡਾ ਪੈਂਦਾ ਉਧਰੋਂ ਕਹਿੰਦਾ ਉਧਰ ਦੋਧੀ ਵੇਖ ਤਰ੍ਹਾਂ ਨਹੀਂ ਪੀ ਲੈ ਕੇ ਆਇਆ ਨਾਨੂ। ਉਹਦੀ ਨਾਨੂ ਪੀ ਲੈ ਕੇ ਆਇਆ।
ਭਰਾਵਾ, ਮੈਂ ਉਹਨਾਂ ਘਰੇ ਬੈਠੀ ਨਾ, ਇਧਰੋਂ ਪ੍ਰਭ ਨੇ ਛੱਡਤੀ, ਉਹਨਾਂ ਘਰੇ ਹੀ ਮੈਨੂੰ ਤੇ ਮੰਮੀ ਨੂੰ ਜਾ ਕੇ ਚਿੰਬੜ ਗਈ ਐ ਪੂਰੀ। ਇਹਨੇ ਆਪਦੀ ਉਧਰ ਰੀਝ ਲਾਈ ਆਪਦੀ।
ਦੂਜੀ ਦੀਆਂ ਚੀਕਾਂ ਨਿਕਲ ਗਈਆਂ।
ਉਹ ਬੈਠੀ ਗੁਰਵਿੰਦਰ ਵੀਰ ਦੀ ਵਹੁਟੀ, ਉਹ ਆਖੇ ਇਹਨੂੰ ਭਜਾ, ਇਹਨੂੰ ਛੱਡ ਕੇ ਆ ਘਰੇ।